ਅੱਜ ਗੁਰਦਾਸਪੁਰ ਦੇ ਇੱਕ ਨਿੱਜੀ ਹਸਪਤਾਲ ਦੇ ਸਾਹਮਣੇ ਮਰੀਜ਼ ਦੇ ਪਰਿਵਾਰਕ ਮੈਂਬਰਾਂ ਵੱਲੋਂ ਧਰਨਾ ਲਗਾਇਆ ਗਿਆ। ਪਰਿਵਾਰਕ ਮੈਂਬਰਾਂ ਦਾ ਕਹਿਣਾ ਸੀ ਕਿ ਸਾਡਾ ਮਰੀਜ਼ ਠੀਕ ਹੈ ਜਾਂ ਨਹੀਂ, ਇਸ ਬਾਰੇ ਸਾਨੂੰ ਡਾਕਟਰ ਕੁਝ ਨਹੀਂ ਦੱਸ ਰਹੇ ਅਤੇ ਪਰਿਵਾਰਕ ਮੈਂਬਰਾਂ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਗਈ। ਕੀ ਹੈ ਅਸਲ ਸੱਚਾਈ? ਆਓ ਸੁਣਦੇ ਹਾਂ ਪਰਿਵਾਰਕ ਮੈਂਬਰ ਅਤੇ ਡਾਕਟਰਾਂ ਦੇ ਮੂੰਹੋਂ ਜ਼ੁਬਾਨੀ।
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਨੁੱਖਤਾ ਦੇ ਕਾਤਲ ਮੁਰਦਾਬਾਦ, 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 ਮੁਰਦਾਬਾਦ। ਮਨਜੀਤ ਬੱਬਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੋਨੂ ਟੋਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੇਰਾ ਨਾਮ ਸ਼ਿਲਪਾ, ਮੇਰੇ ਹਸਬੈਂਡ ਦਾ ਨਾਮ ਆਸ਼ੂ ਹੈ। ਉਹਨਾਂ ਨੂੰ ਸਰ ਸਟੋਨ ਸੀਗੀ ਯੂਰਿਨ ਪਾਈਪ ਦੇ ਵਿੱਚ ਤੇ ਆਪਾਂ ਇੱਥੇ 7 ਦਿਨ ਤੋਂ ਐਡਮਿਟ ਕਰਾਇਆ ਹੋਇਆ। ਉਹਨਾਂ ਦੀ ਇਨਫੈਕਸ਼ਨ ਬਹੁਤ ਜ਼ਿਆਦਾ ਸੀ। ਕੱਲ੍ਹ ਰਾਤੀ ਇਹਨਾਂ ਨੇ ਸਾਡਾ ਆਪਰੇਟ ਕੀਤਾ, 6 ਵਜੇ ਲੈ ਕੇ ਗਏ ਆ ਤੇ 10 ਵਜੇ ਆਪਰੇਸ਼ਨ ਕਰਕੇ ਨੀਚੇ ਆ ਗਏ ਆ। ਆਪਰੇਸ਼ਨ ਤੋਂ ਬਾਅਦ ਇਹਨਾਂ ਨੂੰ ਹੋਸ਼ ਵੀ ਆਈ ਆ ਔਰ ਇਹਨਾਂ ਨੇ ਗੱਲ ਵੀ ਕੀਤੀ ਹੈ। ਉਸ ਤੋਂ ਬਾਅਦ ਇਹਨਾਂ ਦੀ ਦਰਦ ਹੋਈ ਆ ਤੇ ਡਾਕਟਰ ਨਾਲ ਗੱਲ ਕੀਤੀ ਆ। ਡਾਕਟਰ ਨੇ ਇੱਕ ਇੰਜੈਕਸ਼ਨ ਲਗਾਇਆ ਇਹਨਾਂ ਨੂੰ ਪੇਨ ਦਾ, ਦੂਸਰਾ ਇਹਨਾਂ ਦੇ ਮੂੰਹ ਵਿੱਚ ਗੋਲੀ ਪਾਤੀ। ਜਦੋਂ ਇਹਨਾਂ ਨੇ ਮੂੰਹ 'ਚ ਗੋਲੀ ਪਾਈ ਹੈ ਤੇ ਮਤਲਬ ਕਿ ਇਹਨਾਂ ਨੂੰ ਨੀਂਦ ਆਉਣ ਲੱਗ ਪਈ ਤੇ ਇਹ ਮੈਨੂੰ ਕਹਿੰਦੇ ਕਿ ਤੂੰ ਸ਼ਿਲਪਾ ਉੱਪਰ ਚੱਲ ਜਾ, ਆਈਸੀਯੂ ਵਿੱਚ ਇਹ ਰੁਕਣ ਨਹੀਂ ਦੇਣ ਦੇ ਲਾਗੇ। ਜਿੱਦਾਂ ਹੀ ਮੈਂ ਉੱਪਰ ਚਲ ਗਈ ਤੇ 1 ਘੰਟੇ ਬਾਅਦ ਇਹਨਾਂ ਦੀ ਕੋਈ ਸਟਾਫ ਦੀ ਲੜਕੀ ਉੱਪਰ ਆਈ ਤੇ ਮੈਨੂੰ ਕਹਿੰਦੀ ਕਿ ਨੀਚੇ ਆਓ ਜਲਦੀ। ਮੈਂ ਜਿੱਦਾਂ ਹੀ ਆਈ ਤੇ ਆਂਦੇ ਦੇਖਿਆ ਇਹਨਾਂ ਦਾ ਹਾਰਟ ਨਹੀਂ ਕੰਮ ਕਰਨ ਦਿਆ ਸਰ ਉਸ ਟਾਈਮ ਤੇ, ਤੇ ਸਾਰੇ ਉਹਨਾਂ ਨੂੰ ਪ੍ਰੈਸ ਕਰਨ ਦੇ। 2 ਵਜੇ ਤੋਂ ਲੈ ਕੇ ਸਰ ਕਿੰਨਾ ਟਾਈਮ ਹੋ ਗਿਆ, ਉਹਨਾਂ ਨੂੰ ਕੋਈ ਹੋਸ਼ ਨਹੀਂ ਆਉਂਦੀ, ਕੋਈ ਟ੍ਰੀਟਮੈਂਟ ਨਹੀਂ ਹੋਣ ਡਿਆ ਸਰ ਇਹਨਾਂ ਦਾ। ਪਲੀਜ਼ ਇਹਨਾਂ ਦਾ ਕੁਝ ਕਰੋ ਯਾਰ।
ਇਹ ਕੀ ਕਹਿੰਦੇ, ਕੀ ਹੋ ਗਿਆ ਇਹਨੂੰ?
ਉਹ ਕਹਿੰਦੇ ਕਿ ਇਹਨਾਂ ਦੇ ਬ੍ਰੇਨ 'ਚ ਕਲੋਟਸ ਬਣ ਗਿਆ ਵਾ। ਉਹ ਕੋਈ ਕਹਿੰਦਾ ਕਿ ਇਹਨਾਂ ਦੀ ਬਾਜੂ ਹਿੱਲੀ ਆ, ਇੱਕ ਬਾਜੂ ਤੇ ਇੱਕ ਲੈਗ ਹਿੱਲੀ ਆ ਤੇ ਆਸ਼ੂ ਨੇ ਜ਼ੋਰ ਦੀ ਆਵਾਜ਼ ਲਗਾਈ ਹੈ ਕਿ ਮੇਰੇ ਦਰਦ ਹੋ ਰਹੀ ਆ। ਉਸ ਤੋਂ ਬਾਅਦ ਸਰ ਇਹਨਾਂ ਨੂੰ ਹੋਸ਼ ਹੀ ਨਹੀਂ ਕੋਈ ਆਈ। ਡਾਕਟਰ ਕਹਿ ਰਹੇ ਆ ਕਿ ਇਹਨਾਂ ਨੂੰ ਨਿਊਰੋ ਹਸਪੀਟਲ ਵਿੱਚ ਲੈ ਕੇ ਚਲੇ ਜਾਓ। ਅਸੀਂ ਸਵੇਰ ਦੇ ਕਹਿ ਰਹੇ ਆ ਕਿ ਤੁਸੀਂ ਇੱਥੇ ਹੋ, ਇੱਥੇ ਡਾਕਟਰ ਬੁਲਾ ਦਿਓ, ਸਾਨੂੰ ਇੱਥੇ ਟ੍ਰੀਟਮੈਂਟ ਕਰ ਦਿਓ।
ਬਾਹਰੋਂ ਆਇਆ ਕੋਈ ਬੱਬਰ?
ਨਹੀਂ, ਇੱਥੇ।
ਕੀਤਾ ਯਾਰ, ਬਾਹਰੋਂ ਕੋਈ ਨਹੀਂ ਆਇਆ। ਮਨਜੀਤ ਬੱਬਰ ਨੇ ਕੀਤਾ?
ਹਾਂਜੀ, ਜਿਨ੍ਹਾਂ ਦਾ ਹਸਪੀਟਲ ਹੈ।
ਬੱਬਰ ਨੇ ਕੀਤਾ ਇਹ ਗੱਲ?
ਬੱਬਰ ਨੇ।
ਮਨਜੀਤ ਬੱਬਰ ਨੇ ਕੀਤਾ। ਮਨਜੀਤ ਬੱਬਰ ਨੇ ਕੀਤਾ ਨਾ?
ਹਾਂਜੀ, ਹਾਂਜੀ। ਗੱਲ ਉਹ ਨਹੀਂ ਆ, ਆਪਰੇਸ਼ਨ ਕਿੰਨੇ ਕੀਤਾ। ਆਪਰੇਸ਼ਨ ਇੱਕ ਸਟੋਨ ਦਾ ਹੀ ਤੇ ਇੰਨੀ ਵੱਡੀ ਗੱਲ ਕਿੱਦਾਂ ਬਣ ਗਈ? ਉਹਨਾਂ ਦੀ ਜ਼ਿੰਦਗੀ ਜਾਨ ਤੇ ਬਣੀ ਆ, ਹੋਸ਼ ਨਹੀਂ ਕਰ ਰਹੇ ਉਹ ਤਾਂ ਕਿਉਂ ਹੋਇਆ? ਆਪਾਂ ਤੇ ਇੱਥੇ ਕੁਝ ਇੱਕ ਪੱਥਰੀ ਵਾਸਤੇ ਆਏ ਸੀ ਤੇ ਸਾਡੀ ਤੇ
ਆਪਾਂ ਖਬਰਾਂ ਵੀ ਇਹ ਲਾਈ ਜਾਂਦੇ ਪਏ ਆ ਕਿ ਪੇਸ਼ੈਂਟ ਮਰ ਗਿਆ। ਦੇਖੋ, ਮਹਾਰਾਜ ਸੁੱਖ ਰੱਖੇ ਜੀ, ਲੰਬੀ ਉਮਰ ਹੋਈ, ਜਿੰਦੇ ਪੇਸ਼ੈਂਟ ਨੂੰ ਅਸੀਂ ਕਹਿਣ ਡਏ ਆ ਕਿ ਪੇਸ਼ੈਂਟ ਮਰ ਗਿਆ।
ਉਹ ਕੁਛ ਨਹੀਂ ਗਾ।
ਦੇਖੋ, ਬੀਪੀ ਉਹਦਾ ਪੂਰਾ ਵਧੀਆ।
ਅੰਕਲ ਜੀ, ਇੱਧਰ ਆਓ। ਤੁਸੀਂ ਕਹਿੰਦੇ ਮੈਂ ਉੱਥੇ ਆਈ। ਮੁੰਡੇ ਵੱਡੀ ਸ਼ੂਗਰ।
ਦੀਪਕ, ਫੋਨ ਪਿੱਛੇ ਲਿਆ।
ਮੁੰਡਾ ਕਿੱਦਾਂ ਜ਼ਿੰਦਗੀ ਕੱਟੇ, ਜ਼ਿੰਦਗੀ ਬਰਬਾਦ ਆ ਸਾਡੀ ਨਹੀਂ ਹੋਣੀ। ਹਾਏ ਰੱਬਾ।
ਨੈਗੇਟਿਵ ਗੱਲ ਨਾ ਸੋਚੀਏ, ਆਪਾਂ ਟ੍ਰੀਟਮੈਂਟ ਵੱਲ ਵੇਖੀਏ।
ਡਾਕਟਰ ਸਾਹਿਬ। ਜ਼ਿੰਦਗੀ ਖਰਾਬ, ਤੂੰ ਕੋਈ ਨਹੀਂ ਟੀਕਾ ਲਾ, ਬੱਚਿਆਂ ਨੂੰ ਟੀਕੇ ਲਾ ਲਓ, ਫੈਮਿਲੀ ਖਤਮ ਕਰ ਦੋ, ਠੰਡ ਹੋ ਜਾਏਗੀ ਵੀ ਯਾਰ, ਕੋਈ ਨਹੀਂ ਕਰਦੇ ਵਿੱਚ ਰੋਲ ਵਾਲਾ। ਹਾਏ ਨਹੀਂ, ਹਾਏ ਤੂੰ ਕੁੜੀ ਮਾਤੀ ਉਹਦੀ ਮਾਂ ਛੱਡੀ ਆ।
ਤੁਹਾਡੇ ਤੁਹਾਡੇ ਫੈਮਿਲੀ ਮੈਂਬਰ ਕੌਣ?
ਹਾਂਜੀ।
ਫੈਮਿਲੀ ਮੈਂਬਰ ਤੁਹਾਡੇ ਕੀ ਲੱਗਦੇ?
ਮੇਰੇ ਲਾਗੇ ਕਿਸੇ ਦੀ ਮਾਰ
ਜਵਾਈ ਆ ਸਾਡਾ ਜੀ।
ਬੱਚਾ ਕੀ ਲੱਗਦਾ?
ਮੇਰਾ ਜਵਾਈ ਲੱਗਦਾ ਭਾਜੀ, ਉਹਦੀ ਬੜੀ ਕਿਰਪਾ ਨਹੀਂ ਕਰਵਾ ਨੂੰ ਰਾਤੀ ਪਸੰਦ ਕਰਵਾਇਆ ਵਾ, ਪਤਾ ਨਹੀਂ ਕੀ ਹੋਇਆ ਇਹਨਾਂ ਨੇ, ਕੀ ਕਰ ਛੱਡਿਆ, ਉਹਨੇ ਨਹੀਂ ਬਚਣਾ। ਹਾਏ ਉਹਦੀ ਹਾਲਤ ਬੜੀ, ਤੂੰ ਤੁਹਾਡਾ ਆਇਓ ਅਰਦਾਸ ਕਰੋ, ਮੇਰੇ ਮਾਲ ਦਿਓ, ਆਹ ਤੇ ਟੁੱਟੀ ਹੋਈ ਗੱਲ ਦਿਓ। ਡਾਕਟਰ ਸਾਹਿਬ।
ਮੰਨੇ ਤੇਰੀ ਗੱਲ, ਤੁਸੀਂ ਠੀਕ ਕਹਿੰਦੇ ਹੋ, ਤੁਸੀਂ ਠੀਕ ਕਹਿੰਦੇ ਹੋ, ਤੁਸੀਂ ਠੀਕ ਕਹਿੰਦੇ ਹੋ। ਅਸੀਂ ਸਾਰੇ ਡਾਕਟਰਾਂ ਨੇ ਪੇਸ਼ੈਂਟ ਵੇਖਿਆ, ਪੇਸ਼ੈਂਟ ਅਜੇ ਠੀਕ ਆ।
ਕੋਈ ਠੀਕ ਨਹੀਂ ਹੈ।
ਉਹਦਾ
ਤੁਸੀਂ ਆਪਣਾ ਸਾਹ ਲਾਇਆ ਵਾ, ਉਹ ਤੁਸੀਂ ਭੇਜਿਆ, ਰੈਫਰ ਕੀਤਾ ਅੰਮ੍ਰਿਤਸਰ, ਉਹ
ਚਲੋ ਮੈਡਮ, ਲਿਖੋ ਤੁਸੀਂ ਇਹ ਗੱਲ ਤੁਸੀਂ, ਮੈਂ ਵੀ ਲਿਖ
ਡਾਕਟਰ ਸਾਹਿਬ, ਉਹ ਬੱਚਾ 10 ਦਿਨ ਪਹਿਲਾਂ ਆਇਆ, ਇੱਕ ਬੱਚਾ 7 ਸਾਲ ਦਾ, ਉਹ ਵੀ ਇੱਥੇ ਨਿਊਜ਼ ਦੇ ਕੇ ਗਿਆ, ਉਹਨੂੰ ਬੁਖਾਰ ਹੋਇਆ ਸੀ, ਇਹਨਾਂ ਨੇ ਇੰਜੈਕਸ਼ਨ ਗਲਤ ਲਾਇਆ ਉਹਦੇ ਹੱਥ।
ਪੇਸ਼ੈਂਟ ਗੁਰਦਾਸਪੁਰ ਦਾ ਹੀ ਹੈ, 38 ਈਅਰ ਓਲਡ, ਔਰ ਇਹ ਆਪਰੇਟ ਹੋਇਆ ਕੱਲ ਸ਼ਾਮੀ, ਮਤਲਬ 9 ਵਜੇ ਰਾਤ ਨੂੰ। ਉਸ ਤੋਂ ਬਾਅਦ ਇਹਨੂੰ ਮਤਲਬ ਕੋਈ ਘੰਟੇ 2 ਘੰਟੇ ਬਾਅਦ ਥੋੜੀ ਜਿਹੀ ਪ੍ਰੋਬਲਮ ਆਈ, ਮਤਲਬ ਇਹਨੂੰ ਜਿੱਦਾਂ ਸੀਜ਼ਰ ਕਨਵਲਸ਼ਨ ਜਿਹਨੂੰ ਅਸੀਂ ਕਹਿੰਦੇ ਆ, ਜਾਂ ਦੌਰਾ ਜਿਹਾ ਪਿਆ। ਉਸ ਤੋਂ ਬਾਅਦ ਉਸ ਤੋਂ 1-2 ਘੰਟਿਆਂ ਬਾਅਦ ਮਤਲਬ ਹੋਸ਼ ਜਿਹੜੀ ਆ ਘਟ ਗਈ ਔਰ ਡਾਕਟਰ ਸਾਹਿਬ ਨੇ ਉਸ ਤੋਂ ਬਾਅਦ ਇਹਨਾਂ ਨੂੰ ਵੈਂਟੀਲੇਟਰ ਤੇ ਮਤਲਬ ਰੱਖਤਾ। ਔਰ ਇਹ ਵੈਂਟੀਲੇਟਰ ਰੱਖਣ ਤੋਂ ਬਾਅਦ ਪੇਸ਼ੈਂਟ ਸਟੇਬਲ ਰਿਹਾ, ਉਹਦਾ ਬੀਪੀ, ਪਲਸ ਇਸ ਟਾਈਮ ਹੀ ਹੁਣ ਮਤਲਬ ਲਗਭਗ 12 ਵਜੇ ਚੱਲਿਆ ਔਰ 11:45 ਹੋ ਗਿਆ, ਤੋ ਆਲਮੋਸਟ ਇਹਨੂੰ 9 ਘੰਟੇ ਹੋ ਗਿਆ। 8-9 ਘੰਟੇ ਤੋਂ ਪੇਸ਼ੈਂਟ ਸਟੇਬਲ ਹੈ ਔਰ ਮਤਲਬ ਅਜੇ ਪਲਸ ਠੀਕ ਹੈ। ਸਾਹ ਜਿਹੜਾ ਵੈਂਟੀਲੇਟਰ ਨਾਲ ਦੇਣਾ ਪੈ ਰਿਹਾ, ਬਟ ਉਹ ਟੈਂਪਰੇਰੀ ਹੁੰਦਾ, ਉਹ ਬਾਅਦ ਚ ਰਿਮੂਵ ਵੀ ਹੋ ਜਾਏਗਾ। ਅਸੀਂ ਇਹਨੂੰ ਸਵੇਰ ਦੇ ਹੀ ਮਤਲਬ ਇਹ ਡਾਕਟਰ ਸਾਹਿਬ ਦੇ ਕਹਿਣ ਦੇ ਮੁਤਾਬਕ, ਡਾਕਟਰ ਮਨਜੀਤ ਬੱਬਰ ਜੀ ਦੇ ਇਹਨਾਂ ਔਰ ਇਹਨਾਂ ਦੀ ਟੀਮ ਪੂਰੀ ਜਿਹੜੀ ਹੈ ਵਾਹ ਲਾ ਰਹੀ ਹੈ ਕਿ ਅਸੀਂ ਮਤਲਬ ਪੂਰਾ ਟ੍ਰੀਟਮੈਂਟ ਦੇ ਰਹੇ ਹਾਂ, ਬਟ ਇਹਨੂੰ ਲੋੜ ਹੈ ਹਾਇਰ ਸੈਂਟਰ ਜਾਂ ਨਿਊਰੋ ਸੈਂਟਰ, ਜਿੱਥੇ ਕਿ ਇਹਦਾ ਪ੍ਰੋਪਰ ਫਰਦਰ ਟ੍ਰੀਟਮੈਂਟ ਜਿਹੜਾ ਹੋ ਸਕੇ ਔਰ ਪੇਸ਼ੈਂਟ ਦੀ ਜਾਨ ਬਚ ਸਕੇ। ਕਰਦਾ ਅਸੀਂ ਪੇਸ਼ੈਂਟ ਨੂੰ ਧੱਕੇ ਨਾਲ ਨਹੀਂ ਭੇਜ ਸਕਦੇ। ਜਦੋਂ ਹੀ ਉਹ ਹੀ ਕਹਿਣਗੇ ਕਿ ਪੇਸ਼ੈਂਟ ਜਿਹੜਾ ਹੈ ਇਹ ਭੇਜ ਦਿੱਤਾ ਜਾਵੇ, ਪੇਸ਼ੈਂਟ ਇਹ ਸਹੀ ਜਗ੍ਹਾ ਪਹੁੰਚ ਜੇ, ਪੇਸ਼ੈਂਟ ਦੀ ਜਾਨ ਬਚ ਸਕਦੀ ਹੈ। ਜੇ ਇਹ ਡਿਲੇ ਹੋਈ ਜਾਊਗਾ ਹੋਰ, ਮਤਲਬ ਤਾਂ ਮਤਲਬ ਪੋਸੀਬਲ ਆ ਕਿ ਪੇਸ਼ੈਂਟ ਦੀ ਹਾਲਤ ਜਿਹੜੀ ਵਿਗੜ ਵੀ ਸਕਦੀ, ਹੋਰ ਵਿਗੜ ਸਕਦੀ ਆ।
ਸੀਗਾ, ਇਹ ਸਾਡੇ ਕੋਲ ਤਕਰੀਬਨ 5 ਦਿਨ ਪਹਿਲਾਂ ਆਇਆ ਸੀਗਾ। ਇਹ ਜਦੋਂ ਆਇਆ ਸੀਗਾ, ਇਹਨੂੰ ਬਹੁਤ ਜ਼ਿਆਦਾ ਹਾਈ ਇਨਫੈਕਸ਼ਨ ਸੀਗੀ ਔਰ ਮੇਰੇ ਕੋਲ ਇਹ ਆ ਕੇ ਕਹਿ ਰਿਹਾ ਸੀ ਕਿ ਮੇਰਾ ਗੁਰਦੇ 'ਚ ਪੱਥਰੀ ਹੈ, ਉਹਦਾ ਆਪਰੇਸ਼ਨ ਕਰ ਦਿਓ। ਪਰ ਓਨਾ ਚਿਰ ਅਸੀਂ ਆਪਰੇਸ਼ਨ ਨਹੀਂ ਕਰ ਸਕਦੇ ਜਿੰਨਾ ਚਿਰ ਤੱਕ ਉਹਦੀ ਇਨਫੈਕਸ਼ਨ ਠੀਕ ਨਾ ਹੋਏ। ਉਹ ਤੋਂ ਪਹਿਲਾਂ ਇਨਫੈਕਸ਼ਨ ਦਾ ਇਲਾਜ ਕੀਤਾ ਗਿਆ। ਉਸ ਤੋਂ ਬਾਅਦ ਮੇਰੇ ਯੂਰੋਲੋਜਿਸਟ ਨੇ ਆ ਕੇ ਉਹਦੀ ਸਰਜਰੀ ਕੀਤੀ ਹੈ। ਸਰਜਰੀ ਜਿਹੜੀ ਆ ਬਹੁਤ ਵਧੀਆ ਗਈ ਹੈ, ਸਰਜਰੀ ਦੇ ਵਿੱਚ ਕੋਈ ਕੰਪਲਿਕੇਸ਼ਨ ਨਹੀਂ। ਉਸ ਤੋਂ ਬਾਅਦ 1:30 ਵਜੇ ਰਾਤੀ ਇੱਕ ਅੰਦਾਜ਼ਾ ਉਹਨਾਂ ਨੂੰ ਦੌਰਾ ਆਇਆ, ਸੀਜ਼ਰ ਆਇਆ। ਸੀਜ਼ਰ ਦੇ ਵਿੱਚ ਪੇਸ਼ੈਂਟ ਨੂੰ ਮੂੰਹ ਚੋਂ ਝੱਗ ਨਿਕਲੀ ਹੈ ਤੇ ਲੱਤਾਂ ਬਾਹਾਂ ਦੀ ਵੀਕਨੈਸ, ਰਾਈਟ ਸਾਈਡ ਦੀ ਵੀਕਨੈਸ ਆਈ ਹੈ।
ਉਸ ਤੋਂ ਬਾਅਦ ਨਾਲ ਦੀ ਨਾਲ ਹੀ ਪੇਸ਼ੈਂਟ ਜਿਹੜਾ ਵਾ ਉਹ ਕਾਰਡਿਕ ਐਂਡ ਪਲਮਨਰੀ ਅਰੈਸਟ 'ਚ ਗਿਆ। ਉਹ ਨਾਲ ਅਸੀਂ ਸੀਪੀਆਰ ਕਰਕੇ ਪੇਸ਼ੈਂਟ ਨੂੰ ਰਿਵਾਈਵ ਕਰ ਲਿਆ, ਉਹਨੂੰ ਵੈਂਟੀਲੇਟਰ ਦੇ ਉੱਤੇ ਲਗਾ ਦਿੱਤਾ। ਉਸ ਸਾਰੇ ਕੰਮ ਨੂੰ ਸਾਰੀ ਟੀਮ, ਸਾਰੇ ਅਨਸਥੈਟਿਸਟ, ਮੈਡੀਕਲ ਸਪੈਸ਼ਲਿਸਟ, ਸਾਰੇ ਜਾਣਿਆਂ ਨੇ ਰਲ ਕੇ ਟੀਮ ਵਰਕ ਕੀਤਾ। ਉਸ ਤੋਂ ਬਾਅਦ ਸਾਨੂੰ ਇਹਦਾ ਜਿਹੜਾ ਡਾਇਗਨੋਸ ਬਣਦਾ ਸੀ, ਉਹ ਹਦਰੰਗ ਦਾ ਹੀ ਦਿਖ ਰਿਹਾ ਸੀ ਸਾਨੂੰ। ਆਪਰੇਸ਼ਨ ਵਾਲੇ ਦਾ ਕੋਈ ਲੈਣ ਦੇਣ ਨਹੀਂ ਸੀਗਾ। ਉਹ ਹਦਰੰਗ ਦੇ ਇਲਾਜ ਕਰਕੇ ਅਸੀਂ ਪੇਸ਼ੈਂਟ ਸੀਟੀ ਕਰਾਈ। ਸੀਟੀ ਵੀ ਰਾਤ ਨੂੰ ਅਸੀਂ ਚਾਰ ਡਾਕਟਰ ਨਾਲ ਗਏ, ਫਿਰ ਸੀਟੀ ਕਰਾ ਕੇ ਲੈ ਕੇ ਆਏ ਐਂਬੂਲੈਂਸ ਦੇ ਵਿੱਚ ਖੁਦ ਜਾ ਕੇ। ਉਹ ਸੀਟੀ ਤੋਂ ਇਹ ਗੱਲ ਕਲੀਅਰ ਹੁੰਦੀ ਹੈ ਕਿ ਉਹਨੂੰ ਹਦਰੰਗ ਦਾ ਦੌਰਾ ਆਇਆ। ਉਹਦੇ ਘਰਦਿਆਂ ਨੂੰ ਦੱਸਿਆ ਗਿਆ ਕਿ ਹਾਂ ਬਈ, ਇਹਨੂੰ ਹਦਰੰਗ ਦਾ ਦੌਰਾ ਹੈ, ਇਹਨੂੰ ਕਿਸੇ ਨਿਊਰੋਲੋਜੀਕਲ ਸੈਂਟਰ ਦੇ ਉੱਤੇ ਲੈ ਕੇ ਜਾਇਆ ਜਾਏ। ਪਰ ਉਹ ਲਗਾਤਾਰ ਇਸ ਚੀਜ਼ ਨੂੰ ਰਿਫਿਊਜ਼ ਕਰ ਰਹੇ ਆ, ਰਾਤ ਦੀ ਕਰ ਰਹੇ ਆ, ਤਕਰੀਬਨ 1:30 ਵਜੇ, 3:30, 3:30 ਵਜੇ ਤੋਂ ਰਿਫਿਊਜ਼ ਕਰ ਰਹੇ।